ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ ਜੁੜ ਚੁੱਕੇ ਹੋ Punjabi sanj channel ਦੇ ਨਾਲ, ਮੈਂ ਹਰਮੇਲ ਸਿੰਘ। ਦੋਸਤੋ, ਗੱਲ ਕਰੀਏ ਸ਼ਹੀਦਾਂ ਦੀ, ਭਾਵੇਂ ਸ਼ਹੀਦੀਆਂ ਪ੍ਰਾਪਤ ਕੀਤੀਆਂ ਹੋਣ ਅੰਗਰੇਜ਼ਾਂ ਦੇ ਟਾਈਮ ਦੇ ਉੱਤੇ, ਭਾਵੇਂ ਮੁਗਲ ਸਲਤਨਤ ਦੇ ਟਾਈਮ ਦੇ ਉੱਤੇ, ਭਾਵੇਂ ਅੱਸੀ ਦੇ ਦਹਾਕੇ ਦੇ ਵਿੱਚ, ਅਸੀਂ ਉਹ ਸਾਰੇ ਐਪੀਸੋਡ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਸ਼ੁਰੂਆਤ ਅਸੀਂ ਕਰ ਰਹੇ ਹਾਂ ਆਲੀਵਾਲ ਮੈਮੋਰੀਅਲ ਤੋਂ। ਇਹ ਜਗ੍ਹਾ ਪੈਂਦੀ ਲੁਧਿਆਣੇ ਦੇ ਵਿੱਚ, ਹਮਲਾ ਰੋਡ ਤੇ ਪੈਂਦਾ ਪਿੰਡ ਆਲੀਵਾਲ। ਉੱਥੇ ਰੋਡ ਤੇ ਜਗ੍ਹਾ ਬਣੀ ਹੋਈ ਹੈ। ਤੁਹਾਨੂੰ ਅਸੀਂ ਇਸ ਜਗ੍ਹਾ ਦੇ ਇਤਿਹਾਸ ਬਾਰੇ ਦੱਸਦੇ ਹਾਂ ਕਿ ਇਸ ਜਗ੍ਹਾ ਦੇ ਉੱਤੇ ਕਿੰਨੇ ਸੌ ਤੇ ਕਿੰਨੇ ਹਜ਼ਾਰ ਸਾਡੇ ਪੰਜਾਬੀ ਭਰਾ ਸ਼ਹੀਦ ਹੋਏ ਨੇ। ਉਸ ਫੌਜ ਦੇ ਵਿੱਚ ਹਿੰਦੂ ਭਰਾ ਵੀ ਸੀਗੇ, ਮੁਸਲਮਾਨ ਭਰਾ ਵੀ ਸੀਗੇ ਤੇ ਸਿੱਖ ਭਰਾ ਵੀ ਸੀਗੇ। ਅਸੀਂ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਤੇ ਸਾਡੇ ਨਾਲ ਇੱਕ ਵੀਰ ਵੀ ਨੇ, ਇਸੇ ਪਿੰਡ ਦੇ ਨੇ, ਅਸੀਂ ਉਹਨਾਂ ਤੋਂ ਜਾਣਕਾਰੀ ਵੀ ਲਵਾਂਗੇ ਵੀ ਇਹ ਜਿਹੜੀ ਜੰਗ ਦੀ ਸ਼ੁਰੂਆਤ ਕਿਵੇਂ ਹੋਈ ਸੀ ਤੇ ਐਂਡ ਕਿੱਥੇ ਹੋਈ ਤੇ ਕਿੰਨੇ ਹਜ਼ਾਰ ਜਿਹੜੀ ਫੌਜ ਆ ਉਹ ਸ਼ਹੀਦ ਹੋਈ ਆ। ਤੁਹਾਨੂੰ ਅਸੀਂ ਮੈਂ ਪਹਿਲਾਂ ਦਿਖਾਵਾਂ ਤਸਵੀਰਾਂ, ਦੇਖ ਸਕਦੇ ਹੋ ਲਿਖਿਆ ਉੱਪਰ ਆਲੀਵਾਲ ਮੈਮੋਰੀਅਲ, ਨੀਚੇ ਲਿਖਿਆ ਹੋਇਆ ਇਹ ਅੰਗਰੇਜ਼ਾਂ ਅਤੇ ਸਿੱਖਾਂ ਦੇ ਦਰਮਿਆਨ ਅਠਾਈ ਜਨਵਰੀ ਅਠਾਰਾਂ ਸੌ ਛਿਆਲੀ ਨੂੰ ਹੋਈ ਜੰਗ ਦੀ ਯਾਦਗਾਰ ਹੈ। ਇਸ ਜੰਗ ਨੂੰ ਪਹਿਲੀ ਐਂਗਲੋ ਸਿੱਖ ਜੰਗ ਦਾ ਸੰਕ੍ਰਾਂਤੀ ਕਾਲ ਕਿਹਾ ਜਾਂਦਾ ਹੈ। ਕਹਿਣ ਦਾ ਮਤਲਬ ਕਿ ਇੱਥੇ ਜੰਗ ਪਹਿਲੀ ਹੋਈ ਸੀਗੀ ਤੇ ਅਸੀਂ ਉਸ ਵੀਰ ਦੇ ਨਾਲ ਗੱਲ ਕਰਦੇ ਹਾਂ। ਆਓ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਉਸ ਵੀਰ ਕੋਲੇ। ਸੋ ਅਸੀਂ ਗੱਲਬਾਤ ਕਰਾਂਗੇ ਕਿ ਇਸ ਜਗ੍ਹਾ ਦੇ ਉੱਤੇ ਕਿੰਨੇ ਸਿੰਘ ਸ਼ਹੀਦ ਹੋਏ ਆ। ਸਾਡੇ ਨਾਲ ਮੌਜੂਦ ਨੇ ਇਸ ਪਿੰਡ ਦੇ ਮੋਹਤਬਰ ਬੰਦੇ ਆ, ਇਹਨਾਂ ਨੇ ਪੀ ਐਚ ਡੀ ਵੀ ਕੀਤੀ ਹੋਈ ਆ। ਅਸੀਂ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਇਤਿਹਾਸ ਬਾਰੇ ਦੱਸੋ, ਇੱਥੇ ਇਤਿਹਾਸ ਕੀ ਇੱਥੇ ਦਾ, ਕਿੰਨੇ ਸਿੰਘ ਸ਼ਹੀਦ ਹੋਏ ਆ, ਕਿਹੜੀ ਜੰਗ ਹੋਈ ਸੀਗੀ ਇੱਥੇ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਜਸਪਾਲ ਸਿੰਘ, ਮੇਰਾ ਪਿੰਡ ਹੈ ਜੀ ਇਹ, ਤੇ ਇਹ ਜਿਹੜੀ ਜਗ੍ਹਾ ਤੇ ਇਸ ਵਕਤ ਆਪਾਂ ਖੜੇ ਆ, ਇਹਨੂੰ ਜਗ੍ਹਾ ਦਾ ਨਾਮ ਹੈਗਾ ਆਲੀਵਾਲ ਮੈਮੋਰੀਅਲ।
ਅੱਛਾ ਜੀ।
ਸੋ ਇਹ ਜਿਹੜੀ ਜਗ੍ਹਾ ਵਾ ਉਹ ਸਿੱਖ ਇਤਿਹਾਸ ਦੇ ਵਿੱਚ ਬੜੀ ਜਿਹੜੀ ਡੂੰਘਾ ਮਹੱਤਵ ਰੱਖਦੀ ਹੈ। ਇਸ ਜਗ੍ਹਾ ਦੇ ਉੱਪਰ ਅੰਗਰੇਜ਼ਾਂ ਤੇ ਸਿੱਖਾਂ ਦੀ ਜਿਹੜੀ ਲੜਾਈ ਹੋਈ ਹੈ, ਮਹਾਰਾਜਾ ਰਣਜੀਤ ਸਿੰਘ ਦੀ ਡੈਥ ਤੋਂ ਬਾਅਦ ਜਦੋਂ ਲਾਹੌਰ ਦਰਬਾਰ ਦੇ ਵਿੱਚ ਰਾਜਗੱਦੀ ਨੂੰ ਲੈ ਕੇ ਲੜਾਈਆਂ ਸ਼ੁਰੂ ਹੋਈਆਂ ਤਾਂ ਅੰਗਰੇਜ਼ਾਂ ਨੇ ਉਸ ਚੀਜ਼ ਦਾ ਫਾਇਦਾ ਚੁੱਕਿਆ ਤੇ ਪੰਜਾਬ ਨੂੰ ਆਪਣੇ ਕਬਜ਼ੇ ਦੇ ਵਿੱਚ ਕਰਨ ਦੇ ਲਈ ਉਹਨਾਂ ਨੇ ਲਾਹੌਰ ਦਰਬਾਰ ਦੇ ਵਿੱਚ ਆਪਣੀ ਇੰਟਰਫੇਰੈਂਸ ਸ਼ੁਰੂ ਕਰਤੀ ਤੇ ਨਤੀਜੇ ਵਜੋਂ ਅੰਗਰੇਜ਼ਾਂ ਦੇ ਵਿੱਚ ਤੇ ਸਿੱਖ ਫੌਜ ਦੇ ਵਿੱਚ ਲਾਹੌਰ ਦਰਬਾਰ ਦੇ ਵਿੱਚ ਲੜਾਈ ਸ਼ੁਰੂ ਹੋਈ, ਜਿਹਨੂੰ ਅਸੀਂ ਪਹਿਲੀ ਐਂਗਲੋ ਸਿੱਖ ਵਾਰ ਦਾ ਨਾਮ ਦਿੰਦੇ ਹਾਂ। ਇਸ ਐਂਗਲੋ ਸਿੱਖ ਵਾਰ ਦੇ ਵਿੱਚ ਬਹੁਤ ਸਾਰੀਆਂ ਲੜਾਈਆਂ ਲੜੀਆਂ ਗਈਆਂ, ਜਿਹਦੇ ਵਿੱਚ ਫਿਰੋਜ਼ ਸ਼ਾਹ ਦੀ ਪਹਿਲੀ ਲੜਾਈ, ਫਿਰ ਮੁੱਦਕੀ ਦੀ ਲੜਾਈ, ਫਿਰ ਬੱਦੋਵਾਲ ਦੀ ਲੜਾਈ, ਉਸ ਤੋਂ ਬਾਅਦ ਚੌਥੀ ਲੜਾਈ ਇਹ ਆਲੀਵਾਲ ਦੀ ਲੜਾਈ ਹੋਈ ਆ।
ਯਾਨੀ ਕਿ ਇਹ ਆਖਰੀ ਸੀਗੀ ਲੜਾਈ ਇਹ?
ਨਹੀਂ, ਇਸ ਤੋਂ ਬਾਅਦ ਸਭਰਾਉ ਦੀ ਲੜਾਈ ਸੀ, ਉਹ ਆਖਰੀ ਲੜਾਈ ਸੀ, ਇਹ ਸੈਕੰਡ ਲਾਸਟ ਲੜਾਈ ਸੀਗੀ ਇਸ ਦੇ ਵਿੱਚ।
ਅੱਛਾ, ਉਹ ਆਖਰੀ ਅੱਛਾ।
ਤੇ ਇਸ ਲੜਾਈ ਦੇ ਵਿੱਚ ਅੰਗਰੇਜ਼ ਫੌਜ ਦੀ ਅਗਵਾਈ ਹੈਨਰੀ ਸਮਿਥ ਕਰ ਰਿਹਾ ਸੀ ਤੇ ਪੰਜਾਬੀ ਫੌਜ, ਜਿਹਨੂੰ ਅਸੀਂ ਸਿੱਖ ਫੌਜ ਕਹਿੰਦੇ ਆ, ਕਿਉਂਕਿ ਮੈਂ ਸਿੱਖ ਫੌਜ ਇਸ ਲਈ ਵਰਡ ਯੂਜ਼ ਨਹੀਂ ਕਰ ਰਿਹਾ, ਬੇਸ਼ੱਕ ਸਿੱਖ ਫੌਜ ਸੀ ਪਰ ਇਹਦੇ ਵਿੱਚ ਹਿੰਦੂ ਭਾਈਚਾਰੇ ਦੇ ਸੈਨਿਕ ਵੀ ਸੀ, ਇਸ ਕਰਕੇ ਅਸੀਂ ਇਹਨੂੰ ਪੰਜਾਬੀ ਫੌਜ ਦਾ ਨਾਮ ਦਿੰਦੇ ਹਾਂ।
ਦੋਸਤੋ, ਇਸ ਫੌਜ ਦੇ ਵਿੱਚ ਮੈਂ ਗੱਲ ਦੱਸ ਦੇਵਾਂ, ਹਿੰਦੂ ਭਰਾ ਵੀ ਸੀਗੇ, ਮੁਸਲਮਾਨ ਵੀ ਸੀਗੇ ਤੇ ਸਿੱਖ ਵੀ ਸੀਗੇ, ਸਾਰੀ ਮਿਕਸ ਫੌਜ ਸੀਗੀ। ਹਾਂਜੀ ਬਾਈ ਜੀ, ਅੱਗੇ।
ਤੇ ਇਸ ਲੜਾਈ ਦੇ ਵਿੱਚ ਜਿਹੜੀ ਸਿੱਖ ਫੌਜ ਦੀ ਅਗਵਾਈ ਆ ਉਹ ਰਣਜੋਤ ਸਿੰਘ ਮਜੀਠੀਆ ਕਰ ਰਿਹਾ ਸੀਗਾ। ਇਸ ਇਹ ਲੜਾਈ ਆ ਜਿਹੜੀ ਅਠਾਈ ਜਨਵਰੀ ਅਠਾਰਾਂ ਸੌ ਛਿਆਲੀ ਈਸਵੀ ਨੂੰ ਤਕਰੀਬਨ ਦੁਪਹਿਰ ਦੇ ਬਾਰਾਂ ਕੁ ਵਜੇ ਸ਼ੁਰੂ ਹੁੰਦੀ ਆ ਤੇ ਦੋ ਤੋਂ ਲੈ ਕੇ ਤਿੰਨ ਘੰਟੇ ਹੀ ਚੱਲਦੀ ਹੈ ਇਹ ਲੜਾਈ। ਇਹ ਲੜਾਈ ਆ ਜਿਹੜੀ ਇਹਦੇ ਵਿੱਚ ਤਕਰੀਬਨ ਤਕਰੀਬਨ ਤਿੰਨ ਤੋਂ ਲੈ ਕੇ ਪੰਜ ਹਜ਼ਾਰ ਸਿੱਖ ਫੌਜ ਸ਼ਹੀਦ ਹੁੰਦੀ ਆ ਤੇ ਅੰਗਰੇਜ਼ਾਂ ਦਾ ਵੀ ਉਨਾ ਹੀ ਨੁਕਸਾਨ ਹੁੰਦਾ ਇਹਦੇ ਵਿੱਚ।
ਬਾਈ ਜੀ, ਮੈਂ ਤੁਹਾਡੀ ਗੱਲ ਮੈਂ ਕੱਟ ਰਿਹਾ, ਮੈਨੂੰ ਇਹ ਵੀ ਪਤਾ ਲੱਗਿਆ ਸੀਗਾ ਵੀ ਇੱਥੇ ਕਿ ਹੁਣ ਜਿਵੇਂ ਤੁਸੀਂ ਕਿਹਾ ਵੀ ਤਿੰਨ ਤੋਂ ਚਾਰ ਹਜ਼ਾਰ, ਕਈ ਕਹਿ ਰਹੇ ਆ ਵੀ ਇੱਥੇ ਦਸ ਹਜ਼ਾਰ ਮਤਲਬ ਤੋਂ ਵੱਧ।
ਹਾਂ ਬਿਲਕੁਲ, ਇਹਦੇ ਵਿੱਚ ਕੀ ਆ ਸਰ ਕਿ ਤੁਹਾਨੂੰ ਵੀ ਪਤਾ ਹੀ ਹੈ ਕਿ ਇਤਿਹਾਸ ਦੇ ਨਾਲ ਛੇੜਖਾਨੀਆਂ ਹੁੰਦੀਆਂ ਨੇ, ਹਨਾ, ਕੁਛ ਵਧਾ ਚੜਾ ਕੇ ਦੱਸਿਆ ਜਾਂਦਾ, ਕਿਸੇ ਚੀਜ਼ ਨੂੰ ਘੱਟ ਦੱਸਿਆ ਜਾਂਦਾ, ਪਰ ਹਰ ਕਿਤਾਬ ਦਾ ਆਪਣਾ ਆਪਣਾ ਜਿਹੜਾ ਹੈ, ਤੁਸੀਂ ਮੈਂ ਬਹੁਤ ਸਾਰੀਆਂ ਤੁਹਾਨੂੰ ਕਿਤਾਬਾਂ ਦੱਸ ਦਿੰਦਾ, ਹਰ ਕਿਤਾਬ ਵੱਖਰੋ ਵੱਖ, ਕੋਈ ਪੰਦਰਾਂ ਸੌ ਤੋਂ ਦੋ ਹਜ਼ਾਰ ਸਿੱਖ ਹੀ ਕਹਿੰਦੇ, ਅਗਰ ਤੁਸੀਂ ਨੈੱਟ ਤੇ ਵਿਕੀਪੀਡੀਆ ਦੇਖੋਗੇ ਤਾਂ ਦੋ ਹਜ਼ਾਰ ਸਿੱਖ ਸ਼ਹੀਦ ਹੋਏ ਦੱਸਦੇ ਆ ਉਹ।
ਹੂੰ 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 ਦੋ ਹਜ਼ਾਰ ਵੀ ਬਹੁਤ ਹੁੰਦੇ ਆ।
ਹਾਂ, ਪਰ ਬਹੁਤ ਸਾਰੀਆਂ ਇਹੋ ਜਿਹੀਆਂ ਕਿਤਾਬਾਂ ਨੇ ਜਿਹੜੀਆਂ ਕਿ ਪੰਜ ਹਜ਼ਾਰ ਤੋਂ ਉੱਪਰ ਦੱਸਦੀਆਂ ਨੇ, ਪਰ ਅੰਦਾਜ਼ਾ ਇਹ ਲਾਇਆ ਜਾ ਰਿਹਾ ਕਈ ਜ਼ਿਆਦਾਤਰ ਕਿਤਾਬਾਂ ਦੇ ਵਿੱਚ ਕਿ ਦੋ ਹਜ਼ਾਰ ਤੋਂ ਪੰਜ ਹਜ਼ਾਰ ਦੇ ਵਿੱਚ ਸਿੱਖ ਜਿਹੜੇ ਆ ਸ਼ਹੀਦ ਹੁੰਦੇ ਆ ਇਹਦੇ ਵਿੱਚ। ਹਾਂ, ਐਗਜ਼ੈਕਟ ਡਾਟਾ ਇਹਦਾ ਜਿਹੜਾ ਹੈ ਐਟ ਪ੍ਰੈਜ਼ੈਂਟ ਅਵੇਲੇਬਲ ਨਹੀਂ ਹੈਗਾ।
ਤੇ ਇਹ ਜਿਹੜਾ ਬਣਿਆ ਹੋਇਆ ਹੈਗਾ, ਚਿੰਨ੍ਹ ਬਣਿਆ ਹੋਇਆ, ਇਹ ਮਤਲਬ ਇਹ ਕਦੋਂ ਬਣਾਇਆ? ਉਹਨਾਂ ਨੇ ਬਣਾਇਆ ਹੈਗਾ, ਅੰਗਰੇਜ਼ਾਂ ਨੇ ਬਣਾਇਆ, ਕਿਵੇਂ ਸੀ?
ਹਾਂਜੀ, ਇਹ ਜਿਹੜਾ ਇਹਨੂੰ ਅਸੀਂ ਜਿਹੜੇ ਪਿੰਡ ਦੇ ਲੋਕ ਅਸੀਂ ਸੀਖ ਕਹਿੰਦੇ ਆ ਜੀ ਸਾਡੀ ਲੋਕਲ ਲੈਂਗੁਏਜ ਦੇ ਵਿੱਚ।
ਸਿੱਖ, ਅੱਛਾ, ਹਾਂ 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 ਹਾਂ
ਇਹ ਤਕਰੀਬਨ ਤਕਰੀਬਨ ਅਠਾਰਾਂ ਸੌ ਸੱਠ ਤੋਂ ਲੈ ਕੇ ਅਠਾਰਾਂ ਸੌ ਸੱਤਰ ਦੇ ਦਹਾਕੇ ਦੇ ਵਿੱਚ ਇਹ ਬਣਿਆ ਹੋਇਆ। ਅੰਗਰੇਜ਼ ਫੌਜ ਜਿੱਥੇ ਜਿੱਥੇ ਜਿੱਤੀ ਸੀਗੀ ਉਹਨਾਂ ਨੇ ਆਪਣੀ ਜਿੱਤ ਦਾ ਵਿਕਟਰੀ ਸਾਈਨ ਬਣਾਇਆ ਤੇ ਉਹਨਾਂ ਨੂੰ ਐਜ਼ ਅ ਵਿਕਟਰੀ ਸਾਈਨ ਉਹਨਾਂ ਨੇ ਇਹ ਜਿਹੜੇ ਮੋਨੂਮੈਂਟ ਬਣਾਏ। ਇਹ ਮੋਨੂਮੈਂਟ ਜਦੋਂ ਅਠਾਰਾਂ ਸੌ ਸੱਤਰ ਜਾਂ ਸੱਠ ਦੇ ਦਹਾਕੇ ਦੇ ਵਿੱਚ ਬਣਾਏ ਗਏ ਸੀਗੇ, ਉਸ ਟਾਈਮ ਇਹਨਾਂ ਦੀ ਲੰਬਾਈ ਜਿਹੜੀ ਸੌਰੀ ਉਚਾਈ ਆ ਉਹ ਤਕਰੀਬਨ ਅੱਸੀ ਤੋਂ ਪਚਾਸੀ ਫੁੱਟ ਸੀ ਤੇ ਇਹਦੇ ਉੱਪਰ ਆ ਜਿਹੜਾ ਇੱਕ ਤਾਂਬੇ ਦਾ ਕਵਚ ਲੱਗਿਆ ਹੁੰਦਾ ਸੀ। ਤੇ ਉੱਨੀ ਸੌ ਅਠਾਸੀ ਦੇ ਵਿੱਚ ਹੜ੍ਹ ਆ ਜਾਂਦੇ ਨੇ। ਹੜ੍ਹਾਂ ਦੇ ਕਾਰਨ ਜਿਹੜਾ ਹੈ, ਕਿਉਂਕਿ ਸਾਰਾ ਦਰਿਆਈ ਇਲਾਕਾ ਇਹਦਾ, ਦਰਿਆਈ ਇਲਾਕਾ ਤੇ ਇਹ ਸਾਰੇ ਪਾਣੀ ਖੜ ਜਾਂਦਾ, ਕੱਲਰ ਸ਼ੋਰਾ ਲੱਗ ਜਾਂਦਾ ਇਹਨੂੰ ਸਾਰਾ ਇਹਨੂੰ, ਜਿਹਦੇ ਕਰਕੇ ਇਹਦੀਆਂ ਨੀਹਾਂ ਕਮਜ਼ੋਰ ਹੋ ਜਾਂਦੀਆਂ ਤੇ ਉੱਨੀ ਸੌ ਉਨਾਨਵੇਂ ਨੱਬੇ ਦੇ ਵਿੱਚ ਇਹ ਡਿੱਗ ਜਾਂਦੀ ਹੈ।
ਹਾਂ, ਦਰਿਆਈ ਇਲਾਕਾ।
ਤੇ ਉਸ ਤੋਂ ਬਾਅਦ ਉੱਨੀ ਸੌ ਨੱਬੇ ਦੇ ਦਹਾਕੇ ਨੱਬੇ ਤੋਂ ਇਕਾਨਵੇਂ ਦੇ ਵਿਚਕਾਰ ਗੌਰਮੈਂਟ ਦੇ ਦੁਆਰਾ ਫਿਰ ਇਹਨੂੰ ਸ਼ੁਰੂ ਕੀਤਾ ਜਾਂਦਾ।
ਪਰ ਇਹਦੀ ਜਿਹੜੀ ਲੰਬਾਈ ਉਸ ਟਾਈਮ 'ਚ ਸੀਗੀ ਪਚਾਸੀ ਫੁੱਟ, ਇਹ ਤਕਰੀਬਨ ਉਹ ਬਾਅਦ ਵਿੱਚ ਪੈਂਤੀ ਤੋਂ ਚਾਲੀ ਫੁੱਟ ਹੀ ਰੱਖੀ ਗਈ।
ਤੇ ਬਾਕੀ ਦੀ ਫਿਰ ਇਹਦੇ ਵਿੱਚ ਨਹੀਂ, ਫਿਰ ਜ਼ਮੀਨ ਦੇ ਵਿੱਚ ਤੁਸੀਂ ਹੁਣ ਜਿਵੇਂ ਕਹਿ ਰਹੇ ਹੋ ਪਚਾਸੀ ਫੁੱਟ ਤੇ ਬਹੁਤ ਵੱਡਾ ਸਫੇਦੇ ਜਿੱਡਾ ਹੁੰਦਾ।
ਹਾਂ, ਬਿਲਕੁਲ ਬਿਲਕੁਲ।
ਠੀਕ ਹੈ, ਤੇ ਫਿਰ ਐਡੀ ਫਿਰ ਕਿਵੇਂ ਰਹਿ ਗਈ ਫਿਰ ਇਹ?
ਇਹ ਉਸ ਤੋਂ ਬਾਅਦ ਜਦੋਂ ਡਿੱਗੀ ਜੀ ਇਹ, ਤੇ ਇਹਦੀ ਜਿਹੜੀ ਲੰਬਾਈ ਸੀਗੀ ਆਹ ਅੱਧੀ ਤਾਂ ਜਿਹੜੀ ਹੈਗੀ ਆ ਕਿ ਬਾਹਰ ਤੁਸੀਂ ਦੇਖੋਗੇ ਕਿ ਇਹਦਾ ਸਿਰ ਡਿੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ।
ਅੱਛਾ
ਉਸ ਤੋਂ ਬਾਅਦ ਪੰਜਾਬ ਗੌਰਮੈਂਟ ਨੇ ਜਿਹੜੀ ਹੈ ਜਾਂ ਜਿਹੜਾ ਵੀ ਆਪਣੇ ਇਹਦੇ ਨਾਲ ਡੀਲ ਕਰਦਾ ਡਿਪਾਰਟਮੈਂਟ, ਉਹਨਾਂ ਨੇ ਇਹਦੀ ਲੰਬਾਈ ਤਕਰੀਬਨ ਚਾਲੀ ਤੋਂ ਚਾਲੀ ਫੁੱਟ ਰੱਖੀ ਸੀ।
ਅੱਛਾ,
ਪਰ ਹੁਣ ਪਿਛਲੇ ਸਾਲ ਜਿਹੜੀ ਨਵੀਂ ਗੌਰਮੈਂਟ ਆਈ ਆ, ਇਹਨਾਂ ਨੇ ਇਹਨੂੰ ਗ੍ਰਾਂਟ ਦਿੱਤੀ ਆ ਤੇ ਹੁਣ ਇਹਦੀ ਲੰਬਾਈ ਪੰਜ ਫੁੱਟ, ਪੰਜ ਤੋਂ ਦਸ ਫੁੱਟ ਹੋਰ ਵਧਾਈ ਆ। ਐਟ ਪ੍ਰੈਜ਼ੈਂਟ ਇਹਦਾ ਪੰਜਾਹ ਤੋਂ ਪਚਵੰਜਾ ਫੁੱਟ ਉਚਾਈ ਹੈ।
ਹੋਰ ਵਧਾਈ ਹੈ। ਹਾਂ ਹਾਂ।
ਹਾਂਜੀ।
ਤੇ ਮੈਨੂੰ ਗੱਲ ਹੋਰ ਦੱਸੋ, ਆਹ ਜਗ੍ਹਾ ਬਣੀ ਆ, ਜੰਗ ਆਪਣੀ ਇੱਥੇ ਹੀ ਹੋਈ ਸੀਗੀ? ਕੋਈ ਕਹਿ ਰਿਹਾ ਜੰਗ ਉੱਧਰ ਹੋਈ ਸੀਗੀ ਤਾਂ ਇੱਥੇ ਜਗ੍ਹਾ ਬਣਾਈ ਹੈ, ਕੀ ਸੱਚਾਈ ਕੀ ਹੈ ਇਹਦੇ ਵਿੱਚ?
ਦੇਖੋ ਭਾਜੀ, ਗੱਲ ਹੈਗੀ ਇਦਾਂ ਕਿ ਅੰਗਰੇਜ਼ਾਂ ਨੇ ਜੇ ਜਗ੍ਹਾ ਬਣਾਈ ਆ ਤਾਂ ਬਿਲਕੁਲ ਸੈਂਟਰ ਪੁਆਇੰਟ ਦੇ ਵਿੱਚ, ਕਿਉਂਕਿ ਇੱਥੇ ਲੜਾਈ ਹੋਈ ਸੀ। ਇਹ ਜਿਹੜੀ ਲੜਾਈ ਸੀਗੀ ਨਾ, ਉਹ ਤੁਸੀਂ ਉਹ ਸਾਹਮਣੇ ਜਿੰਨੇ ਵੀ ਪਿੰਡ ਦੇਖ ਰਹੇ ਹੋ, ਪਿੰਡਾਂ ਦੇ ਵਿਚਕਾਰ ਮੋਰਚੇ ਲੱਗੇ ਹੋਏ ਸੀ ਤੇ ਇਹ ਜਿਹੜੀ ਪਿੰਡਾਂ ਦੇ ਆਪਸ ਵਿੱਚ ਡਿਸਟੈਂਸ ਆ ਤਿੰਨ ਤੋਂ ਚਾਰ ਕਿਲੋਮੀਟਰ ਦਾ ਵਾ, ਕਿ ਇੱਧਰਲੇ ਪਿੰਡਾਂ ਦਾ ਦੋ ਤੋਂ ਤਿੰਨ ਕਿਲੋਮੀਟਰ ਦਾ। ਤਾਂ ਜਦੋਂ ਸਿੱਧੀ ਇਦਾਂ ਲੜਾਈ ਹੁੰਦੀ ਹੈ ਤੇ ਐਟ ਪ੍ਰੈਜ਼ੈਂਟ ਉਸ ਟਾਈਮ ਦੇ ਵਿੱਚ ਇਸ ਜਗ੍ਹਾ ਤੇ ਹੀ ਲੜਾਈ ਹੁੰਦੀ ਹੈ ਤੇ ਇਸ ਜਗ੍ਹਾ ਤੇ ਹੀ ਲੜਾਈ ਹੋਣ ਕਰਕੇ ਅੰਗਰੇਜ਼ਾਂ ਨੇ ਇਹ ਮੋਨੂਮੈਂਟ ਬਣਾਇਆ ਜੀ।
ਹੂੰ ਹੂੰ।
ਹਾਂਜੀ।
ਬਾਈ ਜੀ, ਇੱਕ ਮੈਨੂੰ ਗੱਲ ਹੋਰ ਦੱਸੋ, ਹੁਣ ਕਈ ਕਹਿੰਦੇ ਆ ਵੀ ਜਿਹੜਾ ਹੈਗਾ ਦਰਿਆ, ਕਹਿੰਦੇ ਉਸ ਟਾਈਮ ਤੇ ਕਹਿੰਦਾ ਪੁੱਲ ਨਹੀਂ ਸੀਗਾ, ਉਦੋਂ ਫਿਰ ਅੰਗਰੇਜ਼ ਫਿਰ ਕਿਵੇਂ ਮਤਲਬ?
ਦੇਖੋ ਜੀ, ਦਰਿਆ ਪਾਰ ਕੀਤਾ ਜੀ ਉਹਨਾਂ, ਜੋ ਇਤਿਹਾਸ ਦੇ ਸੋਰਸਿਸ ਦੱਸਦੇ ਨੇ ਕਿ ਰਣਜੋਤ ਸਿੰਘ ਮਜੀਠੀਆ ਨੇ ਜਦੋਂ ਇੱਥੇ ਲੜਾਈ ਹੋਈ ਤਾਂ ਸਤਲੁਜ ਦਰਿਆ ਕ੍ਰਾਸ ਕੀਤਾ ਫਿਲੌਰ ਦੇ ਕਿਲੇ ਤੋਂ, ਫਿਲੌਰ ਤੋਂ ਕਿਲੇ ਤੋਂ।
ਫਿਲੌਰ ਦੇ ਕਿਲੇ ਤੋਂ।
ਉਹਦੇ ਵਿੱਚ ਚਾਹੇ ਹੁਣ ਤੁਸੀਂ ਕਿਸ਼ਤੀਆਂ ਦਾ ਪੁਲ ਸਮਝ ਲਓ, ਚਾਹੇ ਕਿਸੇ ਵੀ ਉਸ ਟਾਈਮ ਜੋ ਸਾਧਨ ਹੋਣਗੇ ਉਹਨਾਂ ਦੇ ਨਾਲ ਇਹ ਕ੍ਰਾਸ ਕੀਤਾ ਜੀ।
ਹੂੰ ਹੂੰ।
ਠੀਕ ਹੈ।
ਤੇ ਇੱਕ ਕਹਿੰਦੇ ਇੱਕ ਜਗ੍ਹਾ ਇੱਕ ਹੋਰ ਵੀ ਅੱਗੇ ਬਣੀ ਹੋਈ ਹੈ, ਉਹਦਾ ਕੀ ਇਤਿਹਾਸ ਆ ਉਹਦਾ?
ਨਹੀਂ, ਉਹ ਨਾ ਐਕਚੁਅਲੀ ਜਿਹੜੀ ਓਰੀਜਨਲ ਜੋ ਗਵਰਨਮੈਂਟ ਦੇ ਦੁਆਰਾ ਅਪਰੂਵਡ ਹੈਗੀ ਆ, ਉਹ ਇਹੀ ਜਗ੍ਹਾ,
ਯਾਨੀ ਕਿ ਇਹ ਅਸਲ ਜਗ੍ਹਾ ਆ।
ਇਹ ਅਸਲ ਜਗ੍ਹਾ ਆ ਜਿਹੜੀ। ਇਸ ਤੋਂ ਬਿਨਾ ਪਿੰਡ ਆਲੀਵਾਲ ਜੋ ਮੈਮੋਰੀਅਲ ਇਹਦੇ ਉੱਪਰ ਨਾਮ ਵੀ ਤੁਸੀਂ ਲਿਖਿਆ ਦੇਖ ਰਹੇ ਹੋ, ਇਹ ਆਲੀਵਾਲ ਪਿੰਡ ਦੇ ਵਿੱਚ ਬਣੀ ਹੋਈ ਹੈ ਇਹ ਜਗ੍ਹਾ।
ਹੂੰ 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 ਹੂੰ
ਤੋਂ ਇਹ ਜਿਹੜੀ ਜਗ੍ਹਾ ਉਹ ਪਿੰਡ ਦੇ ਲੋਕਾਂ ਨੇ ਸ਼ਰਧਾ ਪੂਰਵਕ ਬਣਾਈ ਹੋਈ ਹੈ ਕਿ ਸਿੱਖਾਂ ਦੀ ਸ਼ਹੀਦੀ ਨੂੰ ਸਮਰਪਿਤ ਉਹ ਜਗ੍ਹਾ ਬਣਾਈ ਹੋਈ ਹੈ।
ਹੂੰ ਹੂੰ।
ਹਾਂਜੀ,
ਸੋ ਧੰਨਵਾਦ ਜੀ ਦੋਸਤੋ।
thank you.
ਬਾਈ ਜੀ ਦੇ ਤੁਸੀਂ ਵਿਚਾਰ ਸੁਣੇ। ਸੋ ਅਸੀਂ ਵੀ ਸੰਗਤ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਆਹ ਸਾਹਮਣੇ ਤੁਹਾਨੂੰ ਇੱਕ ਵਾਰੀ ਜਿਹੜੇ ਜਿਹੜੀਆਂ ਹੈਗੀ ਤਸਵੀਰਾਂ ਦਿਖਾ ਦਈਏ ਸਾਹਮਣੇ ਨਾ, ਉਹ ਸਾਹਮਣੇ ਜੋ ਇਤਿਹਾਸ ਆ ਕਿਵੇਂ ਜੰਗ ਹੋਈ ਸੀਗੀ, ਉੱਥੇ ਇੱਕ ਪੇਂਟਿੰਗ ਦੇ ਰਾਹੀਂ ਦੱਸਿਆ ਗਿਆ ਕਿ ਅੰਗਰੇਜ਼ਾਂ ਦੇ ਸਿੱਖਾਂ ਦੇ ਵਿੱਚ ਕਿਵੇਂ ਜੰਗ ਹੋਈ ਸੀਗੀ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤੇ ਅਸੀਂ ਵੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ, ਸੰਗਤ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਜਦੋਂ ਵੀ ਤੁਸੀਂ ਇੱਥੋਂ ਜਾਓ ਹੈਗੇ ਸਿੱਧਵਾਂ ਬੇਟ, ਜਦੋਂ ਆਪਾਂ ਜਾਂਦੇ ਹਾਂ ਹੰਬੜਾ ਤੋਂ ਸਿੱਧਵਾਂ ਬੇਟ ਰੋਡ ਦੇ ਉੱਤੇ ਪਿੰਡ ਆਲੀਵਾਲ ਪੈਂਦਾ ਹੈ ਲੁਧਿਆਣੇ ਦੇ ਵਿੱਚ, ਉੱਥੇ ਇਹ ਰੋਡ ਦੇ ਉੱਤੇ ਇਹ ਜਗ੍ਹਾ ਬਣੀ ਹੈ, ਤੁਹਾਨੂੰ ਇਹ ਦੂਰੋਂ ਦਿਸ ਦੂਗੀ। ਸੋ ਇਹ ਜਿਹੜਾ ਸਥਾਨ ਆ, ਇਹ ਅਸਲੀ ਸਥਾਨ ਆ ਜਿੱਥੇ ਸ਼ਹੀਦ ਹੋਏ ਆ ਸਿੰਘ। ਸਿੰਘ ਵੀ ਸ਼ਹੀਦ ਹੋਏ ਆ, ਸਾਡੇ ਪੰਜਾਬੀ ਭਰਾ ਵੀ ਸ਼ਹੀਦ ਹੋਏ ਆ, ਹਿੰਦੂ ਮੁਸਲਮਾਨ ਸਾਰੇ ਸਾਡੇ ਵੀਰ ਇੱਥੇ ਸ਼ਹੀਦ ਹੋਏ ਆ। ਸੋ ਦੋਸਤੋ, ਜਦੋਂ ਜਾਓਗੇ ਤੁਸੀਂ ਇਹ ਸਿੱਧਵਾਂ ਬੇਟ ਨੂੰ ਜਾਂ ਕਿਤੇ, ਸਭ ਨੂੰ ਬੇਨਤੀ ਹੈ ਕਿ ਇੱਥੇ ਇੱਕ ਵਾਰੀ ਜ਼ਰੂਰ ਆ ਕੇ ਜਾਇਓ, ਤਾਂ ਕਿ ਤੁਹਾਡੇ ਬੱਚਿਆਂ ਨੂੰ ਨਾਲ ਲੈ ਕੇ ਆਇਓ, ਤੁਹਾਡੇ ਬੱਚੇ ਨੂੰ ਪਤਾ ਲੱਗੇ ਕਿ ਸਾਡਾ ਪਿਛਲਾ ਇਤਿਹਾਸ ਕੀ ਹੈਗਾ, ਸਾਡੇ ਜਿਹੜੇ ਪੁਰਖਿਆਂ ਨੇ ਕਿਵੇਂ ਮਤਲਬ ਸ਼ਹੀਦੀਆਂ ਦਿੱਤੀਆਂ ਨੇ। ਸੋ ਦੋਸਤੋ, ਤੁਹਾਨੂੰ ਇਹ ਜਿਹੜਾ ਪ੍ਰੋਗਰਾਮ ਆ ਇਹ ਕਿਵੇਂ ਦਾ ਲੱਗਿਆ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਇਸੇ ਤਰ੍ਹਾਂ ਦੇ ਜਿੱਥੇ ਸ਼ਹੀਦ ਦੀਆਂ ਜਗ੍ਹਾ ਨੇ, ਅਸੀਂ ਤੁਹਾਨੂੰ ਇੱਦਾਂ ਹੋਰ ਅਸੀਂ ਅੱਗੇ ਦੱਸਦੇ ਰਵਾਂਗੇ, ਦਿਖਾਉਂਦੇ ਰਵਾਂਗੇ। ਸਾਡੀ ਹੌਸਲਾ ਅਫਜ਼ਾਈ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਇਸ ਖਬਰ ਨੂੰ ਦੋਸਤੋ ਲਾਈਕ ਜ਼ਰੂਰ ਕਰਿਓ, ਤਾਂ ਕਿ ਇਹ ਜਿਹੜਾ ਇਤਿਹਾਸਿਕ ਸਥਾਨ ਆ, ਸਥਾਨ ਤੇ ਇਤਿਹਾਸਿਕ ਹੀ ਆ, ਜਦੋਂ ਸਰਕਾਰ ਨੇ ਐਡਾ ਐਡਾ ਕਰਤਾ ਉਹਨਾਂ ਨੇ, ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਲੋਕਾਂ ਨੂੰ ਇਸ ਪਿੰਡ ਦੇ ਬਾਰੇ ਪਤਾ ਲੱਗੇ। ਆਲੀਵਾਲ ਆ, ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹਾਂਗਾ ਸਾਹਮਣੇ ਆਲੀਵਾਲ ਲਿਖਿਆ ਹੋਇਆ, ਉਹ ਆਲੀਵਾਲ ਜਨਵਰੀ ਅਠਾਰਾਂ ਸੌ ਛਿਆਲੀ, ਇਹ ਅੰਗਰੇਜ਼ਾਂ ਦੀ ਬਣਾਈ ਹੋਈ ਆ ਜੀ। ਇੱਥੇ ਜੰਗ ਇੱਥੇ ਹੋਈ ਸੀਗੀ ਜੰਗ ਮੇਨ, ਤੇ ਇੱਥੇ ਹੀ ਜਿਹੜੇ ਸਾਡੇ ਪੰਜਾਬੀ ਭਰਾ ਸ਼ਹੀਦ ਹੋਏ ਸੀਗੇ। ਬੇਸ਼ੱਕ ਇਹ ਜਗ੍ਹਾ ਛੋਟੀ ਆ, ਬੇਸ਼ੱਕ ਉਹਨਾਂ ਨੇ ਇੱਕ ਸਮਾਰਕ ਜਿਹੜਾ ਚਿੰਨ੍ਹ ਹੈਗਾ ਬਣਾਇਆ, ਲੇਕਿਨ ਜਦੋਂ ਆਪਾਂ ਗੱਲ ਕਰੀਏ ਦੋ ਹਜ਼ਾਰ ਪੰਜ ਹਜ਼ਾਰ ਸਿੱਖਾਂ ਦੀ ਜਾਂ ਪੰਜਾਬੀਆਂ ਸ਼ਹੀਦੀਆਂ ਦੀ, ਉਹਦੇ ਹਿਸਾਬ ਨਾਲ ਜੇ ਆਪਾਂ ਦੇਖੀਏ ਤਾਂ ਫਿਰ ਜਗ੍ਹਾ ਬਹੁਤ ਵੱਡੀ ਬਣਦੀ ਆ। ਸੋ ਦੋਸਤੋ, ਸਾਡੇ ਅਸੀਂ ਵੀ ਮਤਲਬ ਇਹੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਇੱਕ ਵਾਰੀ ਇੱਥੇ ਲੈ ਕੇ ਆਓ, ਦੱਸੋ ਉਹਨਾਂ ਨੂੰ। ਸੋ ਦੋਸਤੋ, ਬਣੇ ਰਹੋ Punjabi sanj channel ਦੇ ਨਾਲ। ਅਗਲੀ ਇਸੇ ਦੇ ਨਾਲ ਹੈ ਰਿਲੇਟਡ ਖਬਰ ਤੁਹਾਨੂੰ ਅਸੀਂ ਜਲਦੀ ਹੀ ਦਿਖਾਵਾਂਗੇ। ਮੈਂ ਹਰਮੇਲ ਸਿੰਘ ਲੁਧਿਆਣੇ ਤੋਂ।